ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਤੇ ਗੁੱਡ ਈਵਨਿੰਗ ਜੀ। ਤੇ ਅੱਜ ਅਸੀਂ ਘੁੰਮ ਰਹੇ ਸੀ ਜਲੰਧਰ ਸ਼ਹਿਰ ਦੇ ਵਿੱਚ। ਜਲੰਧਰ ਸ਼ਹਿਰ ਹੈ ਜਿਹੜਾ ਜੀ ਪੰਜਾਬ ਦਾ ਬਹੁਤ ਪ੍ਰਸਿੱਧ ਸ਼ਹਿਰ ਹੈ ਜੀ। ਤੇ ਅੱਜ ਅਸੀਂ ਘੁੰਮ ਰਹੇ ਸੀ ਜਲੰਧਰ ਸ਼ਹਿਰ ਦੇ ਵਿੱਚ, ਦੁਆਬੀਆਂ ਦਾ ਸ਼ਹਿਰ ਜਲੰਧਰ, ਦੁਆਬੇ ਦਾ ਮਸ਼ਹੂਰ ਇਲਾਕਾ ਜਲੰਧਰ। ਤੇ ਮੇਰੇ ਨਾਲ ਨੇ ਮੇਰੇ ਮਿੱਤਰ ਕਰਨ ਜੀ ਬਠਿੰਡਾ ਤੋਂ। ਹਾਂਜੀ ਕਰਨ ਜੀ ਦੋਸਤ ਜੀ। ਤੇ ਇੱਕ ਮੇਰਾ ਦੋਸਤ ਅਮਰੀਕ ਜੀ ਮਾਜਰੀ ਤੋਂ। ਹਾਂਜੀ, ਮਾਜਰੀ ਹੈ ਜਿਹੜਾ। ਤੇ ਹਾਂਜੀ, ਅੱਜ ਅਸੀਂ ਪਹੁੰਚੇ ਸੀ ਜੀ ਜਲੰਧਰ ਸ਼ਹਿਰ ਤੇ ਬਹੁਤ ਪ੍ਰਸਿੱਧ ਮੰਦਿਰ ਸ਼ਿਵ ਸ਼ਕਤੀ ਪੀਠ ਸਵਰਨ ਮੰਦਿਰ ਸ਼੍ਰੀ ਦੇਵੀ ਤਲਾਬ ਮੰਦਿਰ ਜਲੰਧਰ ਦੇ ਵਿੱਚ ਜੀ। ਜੈ ਮਾਤਾ ਦੀ। ਤੇ ਇਹ ਆ ਜੀ ਮੁੱਖ ਦਵਾਰ ਦੇਵੀ ਤਲਾਬ ਮੰਦਿਰ ਦਾ। ਤੇ ਦੇਵੀ ਤਲਾਬ ਮੰਦਿਰ ਦੇ ਅੰਦਰ ਦਾ ਕੁਛ ਐਵੇਂ ਦਾ ਦਿਲਕਸ਼ ਮਨਮੋਹਕ ਨਜ਼ਾਰਾ ਹੈ ਜੀ। ਦੇਖੋ ਦੋਸਤੋ, ਕਿਵੇਂ ਤੁਸੀਂ ਦੇਖ ਸਕਦੇ ਆ ਭਗਤ। ਇਹ ਤੁਸੀਂ ਦੇਖ ਰਹੇ ਹੋ ਜੀ ਬਾਹਰ ਤੋਂ ਦੇਵੀ ਤਲਾਬ ਮੰਦਿਰ ਦਾ ਦਿਲਕਸ਼ ਦ੍ਰਿਸ਼। ਆਹ ਦੇਖ ਸਕਦੇ ਆ ਦੋਸਤੋ ਤੁਸੀਂ ਦੇਵੀ ਤਲਾਬ ਮੰਦਿਰ ਜਲੰਧਰ ਦੇ ਬਾਹਰਲਾ ਦ੍ਰਿਸ਼। ਇਹ ਤਲਾਬ ਦੇ ਵਿੱਚ ਬਣਿਆ ਹੋਇਆ ਜੀ ਮੰਦਿਰ ਇੱਕ। ਆਹ ਤੁਸੀਂ ਦੇਖ ਰਹੇ ਹੋ ਫੁਆਰੇ ਚੱਲਦੇ। ਤੇ ਇੱਧਰ ਸੰਗਤ ਬੈਠੀ ਆ ਜੀ ਦਰਸ਼ਨਾਂ ਲਈ, ਮੰਦਿਰ ਦੇ ਦਰਸ਼ਨਾਂ ਲਈ ਆਈ ਹੋਈ। ਤੇ ਇਹ ਇਹਦਾ ਨਾਮ ਲਿਖਿਆ ਵਾ ਦੋਸਤ। ਸਾਨੂੰ ਹਿੰਦੀ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਜੀ ਪੜ੍ਹਨ ਲਈ, ਤੁਸੀਂ ਇਹਦਾ ਤੁਸੀਂ ਉਹ ਨਾ ਕਰਿਓ, ਮਾਈਂਡ ਨਾ ਕਰਿਓ। ਤੇ ਦੇਖ ਸਕਦੇ ਹੋ ਦੋਸਤੋ ਸੰਗਤ। ਤੇ ਆਹ ਦੇਖੋ ਦੋਸਤੋ ਸ਼ਿਵ ਜੀ ਜੀ ਤੇ ਪਾਰਵਤੀ ਜੀ ਦੀ ਜੀ ਦੀਆਂ ਮੂਰਤੀਆਂ। ਜੈ ਹੋ ਭੋਲੇਨਾਥ। ਇਹ ਮੰਦਿਰ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਹੈ ਜੀ ਸਿੱਧ ਸ਼ਕਤੀ ਪੀਠ ਮਾਂ ਤ੍ਰਿਪੁਰਾ ਮਾਲਿਨੀ ਦਰਬਾਰ ਦੇ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਮਾਤਾ ਦੇ ਦਰਬਾਰ ਦੇ ਅੰਦਰੋਂ। ਜੈ ਮਾਤਾ ਦੀ। ਇਹ ਹੈ ਜੀ ਅੰਦਰ ਤੋਂ ਦਰਬਾਰ। ਜੈ ਮਾਤਾ ਦੀ। ਇਹ ਤੁਸੀਂ ਦੇਖ ਰਹੇ ਹੋ ਦਰਸ਼ਕੋ ਮਾਤਾ ਦਾ ਦਰਬਾਰ। ਜੈ ਮਾਤਾ ਦੀ।
ਮੰਦਿਰ ਦੇ ਵਿੱਚ ਬਹੁਤ ਸਾਰੀਆਂ ਅਦਭੁਤ ਮੂਰਤੀਆਂ ਹੈ ਜੀ। ਤੇ ਆਹ ਜਿਹੜੀ ਤੁਸੀਂ ਸਾਹਮਣੇ ਮੂਰਤੀ ਦੇਖ ਰਹੇ ਹੋ, ਇਹ ਹੈ ਜੀ ਵਾਸੂਦੇਵ ਜੀ ਨੇ। ਤੇ ਵਾਸੂਦੇਵ ਜੀ ਨੇ ਉੱਪਰ ਕ੍ਰਿਸ਼ਨ ਜੀ ਨੂੰ, ਭਗਵਾਨ ਕ੍ਰਿਸ਼ਨ ਜੀ ਨੂੰ ਤੇ ਛੱਜ ਦੇ ਵਿੱਚ ਚੱਕਿਆ ਹੋਇਆ ਜੀ, ਤੇ ਉੱਪਰ ਕ੍ਰਿਸ਼ਨ ਜੀ ਦੇ ਸ਼ੇਸ਼ਨਾਗ ਨੇ ਛਾਂ ਕਰੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ ਇਹ ਮੂਰਤੀ, ਤੇ ਤੁਸੀਂ ਦੇਖ ਸਕਦੇ ਹੋ ਜੀ ਇਹ ਮੰਦਿਰ ਦਾ ਜਿਹੜਾ ਬਾਹਰੋਂ ਦ੍ਰਿਸ਼ ਆ। ਤੇ ਇੱਕ ਤੋਂ ਤੇ ਉਹ ਜਿਹੜੀ ਤੁਸੀਂ ਸਾਹਮਣੇ ਮੂਰਤੀ ਦੇਖ ਰਹੇ ਹੋ ਜੀ, ਉਹ ਗੰਗਾ ਮਈਆ ਦੀ ਮੂਰਤੀ ਹੈ ਜੀ। ਤੇ ਗੰਗਾ ਮਈਆ ਜੀ ਮਗਰਮੱਛ ਦੀ ਸਵਾਰੀ ਕਰਦੇ ਹੋਏ ਆ ਜੀ ਮੂਰਤੀ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਜੀ ਦਰਸ਼ਕੋ ਵੀ ਗੰਗਾ ਮਈਆ ਜੀ ਦੀ ਮੂਰਤੀ ਕਮਲ ਦੇ ਫੁੱਲ ਦੇ ਵਿੱਚ ਬਿਰਾਜਮਾਨ ਨੇ ਗੰਗਾ ਮਈਆ ਜੀ। ਤੇ ਇਹ ਆ ਜੀ ਦੇਵੀ ਤਲਾਬ ਮੰਦਿਰ ਜਲੰਧਰ ਦਾ ਬਾਹਰਲਾ ਦ੍ਰਿਸ਼। ਤੇ ਮੰਦਿਰ ਦੇ ਵਿੱਚ ਨਾ ਕਈ ਅਲੱਗ-ਅਲੱਗ ਮੰਦਿਰਾਂ, ਦੇਵੀਆਂ ਦੇ ਮੰਦਿਰ ਬਣੇ ਹੋਏ ਆ ਜੀ। ਤੇ ਇਹ ਦੇਖਦੇ ਆ ਜੀ ਅੱਗੇ ਅਸੀਂ ਕਿਹੜੀ ਦੇਵੀ ਦਾ ਮੰਦਿਰ ਹੈ ਜੀ। ਇਹ ਦੇਖੋ ਜੀ, ਤੁਹਾਨੂੰ ਥੋੜਾ ਨੇੜੇ ਤੋਂ ਦਿਖਾਉਣ ਲੱਗਿਆ ਜੀ ਦੇਵੀ ਗੰਗਾ ਮਈਆ ਦੀ ਮੂਰਤੀ ਜੀ। ਤੇ ਹਾਂਜੀ ਦੋਸਤੋ, ਤੇ ਜਿਹੜਾ ਇਹ ਸਾਹਮਣੇ ਤੁਸੀਂ ਮੰਦਿਰ ਦੇਖ ਰਹੇ ਹੋ, ਇਹ ਦੇਵੀ ਤਲਾਬ ਦੇ ਮੰਦਿਰ ਦੇ ਅੰਦਰ ਹੀ ਇੱਕ ਮੰਦਿਰ ਹੋਰ ਬਣਿਆ ਹੋਇਆ ਜੀ। ਤੇ ਇਹ ਮੰਦਿਰ ਹੈ ਜੀ ਮਾਤਾ ਕਾਲੀ ਦੇਵੀ ਜੀ ਦਾ। ਤੇ ਆਓ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ ਜੀ ਮਾਤਾ ਕਾਲੀ ਦੇਵੀ ਜੀ ਦੇ ਮੰਦਿਰ ਦੇ। ਜੈ ਮਾਤਾ ਦੀ।
ਇਹ ਹੈ ਜੀ ਪੁਰਾਤਨ ਪਿੱਪਲ ਦਾ ਦਰਖਤ। ਇਹ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਤੇ ਇਹ ਹੈ ਜੀ ਕਾਲੀ ਦੇਵੀ ਮਾਤਾ ਦੇ ਮੰਦਿਰ ਦਾ ਅੰਦਰਲਾ ਦ੍ਰਿਸ਼। ਤੁਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ, ਕਰੋ ਜੀ ਦਰਸ਼ਨ। ਜੈ ਮਾਤਾ ਦੀ। ਤੇ ਇਹ ਹੈ ਜੀ ਨੈਣਾ ਦੇਵੀ ਮਾਤਾ ਦਾ ਮੰਦਿਰ। ਤੇ ਇਹ ਹੈ ਜੀ ਚਿੰਤਪੁਰਨੀ ਮਾਤਾ ਦਾ ਮੰਦਿਰ ਜੀ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਤੇ ਇਹ ਹੈ ਜੀ ਸ਼ਨੀ ਦੇਵ ਦਾ ਮੰਦਿਰ ਜੀ। ਤੇ ਅੱਗੇ ਸਰਸਵਤੀ ਮਾਤਾ ਜੀ ਦਾ ਮੰਦਿਰ ਹੈ ਜੀ ਇਹ। ਤੇ ਅੱਗੇ ਸੰਤੋਸ਼ੀ ਮਾਤਾ ਜੀ ਦਾ ਮੰਦਿਰ ਹੈ ਜੀ ਇਹ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਆ ਜੀ। ਤੇ ਅੱਗੇ ਹੈ ਜੀ ਮਾਤਾ ਦੁਰਗਾ ਜੀ ਦਾ ਮੰਦਿਰ। ਤੇ ਅਗਲਾ ਜਿਹੜਾ ਮੰਦਿਰ ਤੁਸੀਂ ਦੇਖ ਰਹੇ ਹੋ, ਇਹ ਹੈ ਜੀ ਨਰਸਿੰਘ ਦਾ ਮੰਦਿਰ। ਤੇ ਅਗਲਾ ਜੋ ਮੰਦਿਰ ਤੁਸੀਂ ਦੇਖ ਰਹੇ ਆ ਜੀ, ਇਹ ਹੈ ਜੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ। ਤੇ ਇਹ ਵੀ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਹੈ ਜੀ। ਤੇ ਇਹ ਹੈ ਜੀ ਭਰਥਰੀ ਜੀ ਦਾ ਮੰਦਿਰ। ਤੇ ਇਹ ਹੈ ਜੀ ਸ਼੍ਰੀ ਬਾਬਾ ਹੇਮਗਿਰੀ ਜੀ ਦਾ ਮੰਦਿਰ, ਪ੍ਰਾਚੀਨ ਸਮਾਧੀ ਹੈ ਜੀ ਇਹ।
ਇਹ ਆ ਜੀ ਪ੍ਰਾਚੀਨ ਸਮਾਧੀ ਸ਼੍ਰੀ ਬਾਬਾ ਹੇਮਗਿਰੀ ਜੀ ਦੀ। ਤੇ ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ। ਜੈ ਹੋ, ਜੈ ਹੋ,
ਤੁਸੀਂ ਤੁਹਾਨੂੰ ਮੈਂ ਅੰਦਰੋਂ ਦਿਖਾ ਦਿੰਦਾ ਜੀ।
ਜੈ ਹੋ, ਜੈ ਹੋ, ਜੈ ਹੋ,
कैसी एक निश्चलता देखी थी उदा ने मीरा के मुख पर, एक बालक जैसी निश्चलता।
ਜੈ ਹੋ,
कितनी निष्कैतुक प्रीति है, कितनी निष्कपट प्रीति है इसके अपने अपने कृष्ण के चरणों में कि किसी ने केवल कहा कि कृष्ण चरणामृत।
ਜੈ ਹੋ।
ਤੇ ਅੱਜ ਤਾਂ ਸੱਚੀ ਅਸੀਂ ਭਾਗਾਂ ਵਾਲੇ ਹੋ ਗਏ ਹਾਂ ਜੀ, ਇੱਕ ਮੰਦਿਰ ਦੇ ਵਿੱਚ ਐਨੇ ਮੰਦਿਰਾਂ ਦੇ ਦਰਸ਼ਨ ਕਰਕੇ। ਤੇ ਇਹ ਆ ਜੀ ਮੰਦਿਰ ਸ਼੍ਰੀ ਸ਼ੀਤਲਾ ਮਾਤਾ ਮੰਦਿਰ ਦਾ। ਤੇ ਆਓ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਜੀ ਸ਼ੀਤਲਾ ਮਾਤਾ ਦੇਵੀ ਮੰਦਿਰ ਦੇ।
ਇਹ ਹੈ ਜੀ ਸ਼ੀਤਲਾ ਮਾਤਾ ਦਾ ਮੰਦਿਰ, ਦੇਵੀ ਸ਼ੀਤਲਾ ਮਾਤਾ ਦਾ ਮੰਦਿਰ। ਜੈ ਮਾਤਾ ਦੀ। ਤੁਸੀਂ ਵੀ ਨਮਸਕਾਰ ਕਰੋ ਜੀ ਸ਼ੀਤਲਾ ਮਾਤਾ ਜੀ ਨੂੰ। ਜੈ ਮਾਤਾ ਦੀ ਜੀ। ਤੇ ਅੱਗੇ ਤੁਹਾਨੂੰ ਲੈ ਕੇ ਆਇਆ ਜੀ ਰਾਮ ਮੰਦਿਰ ਦੇ ਵਿੱਚ, ਤੇ ਆਓ ਤੁਹਾਨੂੰ ਦਿਖਾਉਂਦੇ ਆ ਰਾਮ ਮੰਦਿਰ ਦੇ ਅੰਦਰਲਾ ਦ੍ਰਿਸ਼। ਦੇਖੋ, ਭਗਤਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ। ਜੈ ਹੋ, ਜੈ ਹੋ, ਜੈ ਜੈਕਾਰ। ਤੇ ਤੁਸੀਂ ਸਾਹਮਣੇ ਦੇਖ ਰਹੇ ਆ ਜੀ ਰਾਮ ਜੀ ਦੀ, ਲక్ష్ਮਣ ਜੀ ਦੀ ਤੇ ਸੀਤਾ ਮਾਤਾ ਜੀ ਦੀ ਮੂਰਤੀ। ਜੈ ਹੋ, ਜੈ ਜੈਕਾਰ। ਤੇ ਮੰਦਿਰ ਦੇ ਵਿੱਚ ਇਹ ਸਥਾਪਿਤ ਕੀਤੀ ਗਈ ਹੈ ਜੀ ਮੂਰਤੀ ਸ੍ਰੀ ਹਨੂਮਾਨ ਜੀ ਦੀ, ਰਾਮ ਜੀ ਦੇ ਸਭ ਤੋਂ ਵੱਡੇ ਭਗਤ ਸ੍ਰੀ ਹਨੂਮਾਨ ਜੀ। ਜੈ ਹਨੂਮਾਨ ਜੀ। ਦਰਸ਼ਨ ਕਰੋ ਜੀ ਹਨੂਮਾਨ ਜੀ ਦੀ ਮੂਰਤੀ ਦੇ। ਤੇ ਅੱਗੇ ਜਿਹੜੇ ਮੰਦਿਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਹੈ ਜੀ ਮਾਤਾ ਸ਼੍ਰੀ ਵੈਸ਼ਨੂ ਦੇਵੀ ਜੀ ਕੀ ਗੁਫਾ। ਤੇ ਦੇਖਦੇ ਹਾਂ ਜੀ ਮਾਤਾ ਸ਼੍ਰੀ ਵੈਸ਼ਨੂ ਦੇਵੀ ਜੀ ਕੀ ਗੁਫਾ ਅੱਗੇ। ਇਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਸ਼ੇਰ ਦੇ ਸ਼ੇਰ ਦੇ ਮੂੰਹ ਨੁਮਾ ਗੁਫਾ, ਸ਼੍ਰੀ ਮਾਤਾ ਵੈਸ਼ਨੂ ਦੇਵੀ ਜੀ ਕੀ ਗੁਫਾ ਹੈ ਜੀ ਇਹ। ਤੁਸੀਂ ਦੇਖੋ, ਸ਼ੇਰ ਦੇ ਮੂੰਹ ਨੁਮਾ ਵਿੱਚੋਂ ਭਗਤ ਜਿਹੜੇ ਲੰਘਦੇ ਆ ਜੀ ਦਰਸ਼ਨ ਕਰਨ ਲਈ ਮਾਤਾ ਦੇ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਆ ਮਾਤਾ ਵੈਸ਼ਨੂ ਦੇਵੀ ਗੁਫਾ ਦੇ ਵਿੱਚ। ਦੇਖੋ ਜੀ ਅੰਦਰਲਾ ਦ੍ਰਿਸ਼ ਮਾਤਾ ਵੈਸ਼ਨੂ ਦੇਵੀ ਗੁਫਾ ਦਾ। ਇਹ ਆ ਜੀ ਗੁਫਾ ਸ਼ੇਰ ਦੇ ਮੂੰਹ ਦੇ ਵਿੱਚ। ਆ ਦੇਖੋ ਸ਼ੇਰ ਦੀ ਜੀਭ ਦੇ ਵਿੱਚੋਂ ਆਪਾਂ ਜਾ ਰਹੇ ਹਾਂ ਜੀ। ਦੇਖੋ, ਆ ਦੇਖੋ ਜੀ ਗੁਫਾ ਮਾਤਾ ਵੈਸ਼ਨੂ ਦੇਵੀ ਜੀ ਦੀ। ਦੇਖੋ ਅੰਦਰਲਾ ਦ੍ਰਿਸ਼ ਗੁਫਾ ਦਾ, ਦੇਖੋ ਰਸਤਾ, ਦੇਖੋ ਕਿਵੇਂ ਭਗਤ ਜਿਹੜੇ ਲੰਘ ਰਹੇ ਆ ਜੀ। ਦੇਖੋ ਦੋਸਤੋ, ਦੇਖੋ ਜੀ ਗੁਫਾ।
इधर भी खड़े हुआ, खड़े हो जाओ, हमको देखो।
ਛੋਟਾ ਜਿਹਾ ਬੱਚਾ ਫੋਟੋ ਖਿਚਵਾ ਰਿਹਾ ਜੀ। ਤੇ ਦੇਖੋ ਜੀ, ਦੇਖੋ ਜੀ ਪਿਆਰਿਓ, ਸ਼ਿਵ ਜੀ ਜੀ ਦੀ ਪਰਬਤ ਤੇ ਮੂਰਤੀ ਸਥਾਪਨਾ। ਤੇ ਇਹਦੇ ਤੇ ਜਾਣਕਾਰੀ ਲਈ ਮੈਂ ਤੁਹਾਨੂੰ ਦੱਸਣਾ ਦੱਸ ਦਿੰਦਾ ਜੀ। ਤੇ ਜਿਹੜੀ ਗੁਫਾ ਏ, ਤੋ ਉਹ ਗੁਫਾ ਤੋਂ ਬਾਹਰਲਾ ਦ੍ਰਿਸ਼ ਹੈ ਜੀ ਇਹ, ਮਾਤਾ ਵੈਸ਼ਨੋ ਦੇਵੀ ਦੀ ਜਿਹੜੀ ਗੁਫਾ ਹੈ ਜੀ, ਉਸ ਤੋਂ ਬਾਹਰਲਾ ਦ੍ਰਿਸ਼ ਹੈ ਜੀ ਇਹ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਸ਼੍ਰੀ ਅਮਰਨਾਥ ਗੁਫਾ ਕਾ ਦਵਾਰ। ਦੇਖੋ ਜੀ ਅਮਰਨਾਥ ਗੁਫਾ, ਦੇਖੋ ਜੀ ਵਿਸ਼ਾਲ ਮੰਦਿਰ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੱਗੇ ਅਮਰਨਾਥ ਗੁਫਾ ਦੇ ਵਿੱਚ। ਉਹ ਦੇਖੋ ਦੋਸਤੋ ਕਬੂਤਰਾਂ ਦਾ ਦ੍ਰਿਸ਼। ਤੇ ਅੱਜ ਦਿਲ ਸੱਚੀ ਬਾਗੋ ਬਾਗ ਹੋ ਗਿਆ ਜੀ ਮੰਦਿਰਾਂ ਦੇ ਦਰਸ਼ਨ ਕਰਕੇ। ਤੇ ਆਹ ਦੇਖੋ ਜੀ, ਉਹ ਦੇਖੋ ਭਗਤਾਂ ਦੀ ਲਾਈਨਾਂ ਲੱਗੀਆਂ ਹੋਈਆਂ ਮੰਦਿਰ ਦੇ। ਅਮਰਨਾਥ ਗੁਫਾ ਤੁਸੀਂ ਦੇਖ ਸਕਦੇ ਹੋ ਜੀ, ਅਮਰਨਾਥ ਗੁਫਾ। ਤੇ ਆਹ ਦੇਖੋ ਜੀ ਨਾਗ ਦੇਵਤਾ ਜੀ ਦੀ ਆਕ੍ਰਿਤੀ ਬਣਾਈ ਹੋਈ। ਤੇ ਇੱਕ ਸਾਡਾ ਛੋਟਾ ਦੋਸਤ ਵੀ ਬਣਾ ਰਿਹਾ ਜੀ ਵੀਡੀਓ। ਜੈ ਹੋ, ਜੈ ਹੋ ਭੋਲੇਨਾਥ। ਤੇ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਸਾਰਾ ਕੁਝ ਜੋ ਤੁਸੀਂ ਦ੍ਰਿਸ਼ ਦੇਖ ਰਹੇ ਹੋ ਅਮਰਨਾਥ ਦੀ ਗੁਫਾ ਵਾਲਾ ਵੀ, ਤੇ ਇਹ ਜਲੰਧਰ ਦੇ ਵਿੱਚ ਦੇਵੀ ਤਲਾਬ ਮੰਦਿਰ ਦੇ ਵਿੱਚ ਹੈ ਜੀ। ਜੈ ਹੋ, ਜੈ ਹੋ, ਜੈ ਹੋ ਬਾਬਾ ਬਰਫਾਨੀ ਜੀ, ਜੈ ਹੋ ਭੋਲੇਨਾਥ, ਜੈ ਹੋ ਸ਼ਿਵ ਸ਼ੰਕਰ। ਇਹ ਦੇਖੋ ਜੀ ਗੁਫਾ। ਹੂੰ ਹਾਂਜੀ, ਗੁਫਾ ਅਮਰਕੁੰਡ ਦੇਖੋ ਜੀ।
ਤੇ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਜੀ, ਇੱਕ ਵਾਰ ਤੁਸੀਂ ਜ਼ਰੂਰ ਜਲੰਧਰ ਤਲਾਬ ਮੰਦਿਰ ਤੇ ਆ ਕੇ ਜਾਇਓ ਜੀ। ਅਮਰਕੁੰਡ ਦ੍ਰਿਸ਼ ਦੇਖੋ ਜੀ, ਅਮਰਕੁੰਡ ਦਾ ਦ੍ਰਿਸ਼। ਤੇ ਇੱਕ ਹੋਰ ਗੁਫਾ ਆਈ ਹੈ ਜੀ ਰਸਤੇ ਦੇ ਵਿੱਚ, ਦੇਖਦੇ ਆ ਅੰਦਰ ਵੜ ਕੇ। ਦੇਖੋ ਜੀ ਗੁਫਾ, ਗੁਫਾ ਦੇ ਵਿੱਚ ਲੰਘਦੇ ਭਗਤ ਪਿਆਰੇ। ਜੈ ਜੈਕਾਰ, ਜੈ ਹੋ ਤੇਰੀ ਸਦਾ ਜੈ ਜੈਕਾਰ ਹੋਵੇ। ਇਹ ਗੁਫਾ ਦੇ ਵਿੱਚ ਜਿਹੜੀ ਪੇਂਟਿੰਗਸ ਕੀਤੀਆਂ ਗਈਆਂ ਜੀ ਭਗਵਾਨ ਸ਼ਿਵ ਦੀਆਂ, ਸਾਹਮਣੇ ਸ਼ਿਵ ਜੀ, ਭਗਵਾਨ ਦੀ, ਨਾਰਾਇਣ ਜੀ ਦੀ, ਦੇਵੀ ਦੇਵਤਿਆਂ ਦੀ। ਉਹ ਚਿੱਤਰਕਾਰੀ। ਵਾਰੀ ਫਿਰ ਤੋਂ ਤੁਹਾਨੂੰ ਬਾਹਰੋਂ ਦਰਸ਼ਨ ਕਰਵਾ ਦਿੰਦੇ ਜੀ ਅਮਰਨਾਥ ਦੀ ਗੁਫਾ ਦੇ। ਦੇਖੋ ਵਿਸ਼ਾਲ ਪਰਬਤ। ਅਗਲਾ ਮੰਦਿਰ ਹੈ ਜੀ ਸ਼੍ਰੀ ਰਾਮ ਮੰਦਿਰ। ਜੈ ਹੋ, ਜੈ ਜੈਕਾਰ। ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਜੈ ਹੋ ਭੋਲੇਨਾਥ। ਚਲ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਜੀ। ਤੇ ਸਾਨੂੰ ਮੰਦਿਰ ਦੇ ਪ੍ਰਬੰਧਕ ਜੀ ਮਿਲੇ ਨੇ ਤੇ ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਜੀ ਮੰਦਿਰ ਦੀ ਸਥਾਪਨਾ ਬਾਰੇ, ਇਤਿਹਾਸ ਬਾਰੇ ਜਾਣਦੇ ਹਾਂ ਜੀ ਮੰਦਿਰ ਦੀ। ਹਾਂਜੀ ਅੰਕਲ ਜੀ, ਦੱਸੋ ਜੀ।
ਜੈ ਮਾਤਾ ਦੀ। ਇਹ ਸ਼ਕਤੀ ਪੀਠ ਜਗ੍ਹਾ। ਇੱਥੇ ਜਦੋਂ ਭਗਵਾਨ ਸਤੀ ਮਾਤਾ ਦਾ ਬਾਇਆ ਸਤੰਭ ਇੱਥੇ ਗਿਰਿਆ ਸੀ,
ਜੀ,
ਜਦੋਂ ਸਤੀ ਮਾਤਾ ਜੀ ਦਾ ਤੇ ਬਾਇਆ ਸਤੰਭ ਗਿਰਿਆ, ਉਹ ਸ਼ਕਤੀ ਪੀਠ ਇੱਥੇ ਤ੍ਰਿਪੁਰ ਮਾਲਿਨੀ ਧਾਮ ਦੇ ਨਾਮ ਤੋਂ ਵਿਕਸਿਤ ਹੋਇਆ।
ਜੀ।
ਇਸ ਮੰਦਰ ਜਲੰਧਰ ਸ਼ਹਿਰ ਬਲਕਿ ਨਾਰਥ ਤੋਂ ਸਭ ਤੋਂ ਵੱਡਾ ਮੰਦਰ ਹੈ।
ਜੀ।
ਸ਼੍ਰੀ ਦੇਵੀ ਤਲਾਬ ਮੰਦਰ ਇਹਦਾ ਨਾਮ ਹੈ।
ਜੀ।
ਇੱਥੇ ਜਿਹੜੇ ਵੀ ਭਗਤ ਦੂਰੋਂ ਦੂਰੋਂ ਆਉਂਦੇ ਆ, ਆਪਣੇ ਮਨੋਕਾਮਨਾ ਪੂਰਨ ਲੈ ਕੇ ਆਉਂਦੇ ਆ, ਉਹਨਾਂ ਸਾਰੀਆਂ ਮਨੋਕਾਮਨਾ ਪੂਰਨ ਹੁੰਦੀਆਂ।
ਜੀ, ਜੀ।
ਔਰ ਇੱਥੇ ਸਾਲ ਮਗਰੋਂ ਹਰ ਅਪ੍ਰੈਲ ਦੇ ਪਹਿਲੇ ਅਪ੍ਰੈਲ ਦੇ ਜਦੋਂ ਮਹੀਨਾ ਚੜ੍ਹਦਾ, ਪਹਿਲਾ ਸ਼ੁੱਕਰਵਾਰ ਇੱਥੇ ਮੇਲਾ ਲੱਗਦਾ ਮਾਤਾ ਦਾ।
ਜੀ।
ਔਰ ਲੋਕੀ ਆਪਣੇ ਝੰਡੇ ਲੈ ਕੇ ਆਉਂਦੇ ਆ, ਪ੍ਰਸ਼ਾਦ ਲੈ ਕੇ ਆਉਂਦੇ ਆ, ਜੋ ਆਪਣੇ ਸੁੱਖਿਆ ਸੁੱਖਾਂ ਹੁੰਦੀਆਂ, ਆਪਣੀਆਂ ਸੁੱਖਾਂ ਪੂਰੀਆਂ ਕਰਦੇ ਇੱਥੇ ਆ।
ਜੀ।
ਸਾਲ ਮਗਰੋਂ ਇੱਥੇ ਮੇਲਾ ਕਰਦੇ।
ਜੀ।
ਹੋਰ ਮੰਦਰ ਕਮੇਟੀ ਵੱਲੋਂ ਬੜੇ ਅੱਛੇ ਪ੍ਰਬੰਧ ਕੀਤੇ ਗਏ ਆ। ਕੋਈ ਯਾਤਰੀ ਬਾਹਰੋਂ ਆਉਂਦੇ ਆ, ਉਹਨਾਂ ਦੇ ਰਹਿਣ ਦੀ ਵਿਵਸਥਾ ਇੱਥੇ ਹੈਗੀ ਹੈ। ਧਰਮਸ਼ਾਲਾ ਬੜੀਆਂ ਰੱਖੀਆਂ ਗਈਆਂ। ਸਾਡੇ ਕੋਲ ਇਸ ਟਾਈਮ ਇੱਥੇ ਐਟ ਏ ਟਾਈਮ ਪੰਜ ਹਜ਼ਾਰ ਆਦਮੀ ਵੀ ਆ ਜਾਂਦਾ ਹੈ, ਉਹਨਾਂ ਦੇ ਰਹਿਣ ਦੇ ਵਾਸਤੇ ਵਿਵਸਥਾ ਸਾਡੇ ਕੋਲ ਹੈ।
ਜੀ।
ਸ਼ਾਮ ਸਵੇਰ ਦੋ ਟਾਈਮ ਲੰਗਰ ਦੀ ਵਿਵਸਥਾ ਹੈ। ਰੋਜ਼ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਆਦਮੀ ਇੱਥੇ ਲੰਗਰ ਗ੍ਰਹਿਣ ਕਰਦਾ। ਸਵੇਰੇ ਸਵੇਰੇ ਨਾਸ਼ਤੇ ਦੇ ਵਿੱਚ ਚਾਹ ਦੇ ਨਾਲ ਬ੍ਰੈਡ ਵਗੈਰਾ ਦੇ ਕੇ ਸੰਗਤ ਨੂੰ ਨਿਹਾਲ ਕੀਤਾ ਜਾਂਦਾ।
ਜੀ। ਜੀ।
ਦੁਪਹਿਰੇ ਬਾਰਾਂ ਵਜੇ ਲੰਗਰ ਚੱਲਦਾ, ਰਾਤ ਨੂੰ ਫੇਰ ਲੰਗਰ ਚੱਲਦਾ। ਇਸ ਤਰ੍ਹਾਂ ਦਾ ਇਹਨਾਂ ਦਾ ਇੱਕ ਹਸਪੀਟਲ ਵੀ ਸੰਸਥਾ ਚ ਦੇਵੀ ਤਲਾਬ ਪ੍ਰਬੰਧਕ ਕਮੇਟੀ ਚਲਾ ਰਹੀ ਹੈ।
ਜੀ। ਜੀ।
ਸੌ ਬੈੱਡ ਦਾ ਹਸਪੀਟਲ ਹੈ।
ਜੀ।
ਉੱਥੇ ਵੀ ਚੈਰੀਟੇਬਲ ਹਸਪਤਾਲ ਦੇ ਨਾਮ ਤੋਂ ਆਉਂਦੇ ਆ। ਉੱਥੇ ਬਹੁਤ ਘੱਟ ਰੇਟਾਂ ਦੇ ਉੱਪਰ, ਨੋਮੀਨਲ ਰੇਟਾਂ ਦੇ ਉੱਪਰ ਸਾਰਾ ਇਲਾਜ ਕੀਤਾ ਜਾਂਦਾ।
ਜੀ। ਜੀ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕਰੀ। ਤੇ ਅਸੀਂ ਸਾਰੇ ਦਰਸ਼ਕਾਂ ਨੂੰ, ਜੋ ਵੀ ਭਗਤ ਦੇਖ ਰਹੇ ਆ, ਭਗਤ ਜਾਂ ਦੋਸਤ ਕੋਈ ਵੀ ਦਰਸ਼ਕ ਦੇਖ ਰਹੇ ਆ, ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ, ਤੁਸੀਂ ਇੱਕ ਵਾਰੀ ਮੰਦਿਰ ਨੂੰ ਜ਼ਰੂਰ ਆ ਕੇ ਦੇਖਿਓ ਜੀ, ਜਲੰਧਰ ਸ਼ਹਿਰ ਦੇ ਵਿੱਚ ਆ। ਬਾਕੀ ਜਾਣਕਾਰੀ ਸਾਨੂੰ ਅੰਕਲ ਜੀ ਨੇ ਬਹੁਤ ਵਧੀਆ ਮਹੱਤਵਪੂਰਨ ਗੱਲਾਂ ਦੱਸੀਆਂ ਜੀ, ਤੇ ਅਸੀਂ ਅੰਕਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਜਿਉਂਦੇ ਵਸਦੇ ਰਹੋ ਜੀ। ਜੈ ਮਾਤਾ ਦੀ ਜੀ।